ਅੰਮ੍ਰਿਤ ਵੇਲੇ ਟਿਕੀ ਹੋਈ ਰਾਤ ਹੁੰਦੀ ਹੈ, ਆਵਾਜ਼ ਦੂਰ ਦੂਰ ਤੱਕ ਜਾਂਦੀ ਹੈ। ਕੀਰਤਨ ਦੀ ਆਵਾਜ਼ ਉਹ ਕਸੂਰ ਵਾਲੇ ਲੰਘਦੇ ਹੋਏ ਜਰਨੈਲੀ ਸੜਕ ਤੱਕ ਜਾਂਦੀ ਹੈ। ਉਸੇ ਸੜਕ ਤੋਂ ਇੱਕ ਅੰਮ੍ਰਿਤ ਵੇਲੇ ਬਰਾਤ ਲੰਘ ਰਹੀ ਹੈ। ਉਦੋਂ ਲੋਕੀ ਰਾਤਾਂ ਨੂੰ ਵਿਆਹ ਕਰਦੇ ਸੀ, ਬਰਾਤਾਂ ਰਾਤਾਂ ਨੂੰ ਜਾਂਦੀਆਂ ਸਨ, ਰਾਤਾਂ ਨੂੰ ਵਾਪਸ ਆਉਂਦੀਆਂ ਸੀ। ਜਦੋਂ ਅੰਮ੍ਰਿਤ ਵੇਲੇ ਬਰਾਤ ਲੰਘ ਰਹੀ ਹੈ, ਡੋਲੀ ਲੰਘ ਰਹੀ ਹੈ, ਮੋਹਰੇ ਮੋਹਰੇ ਬਰਾਤ ਤੁਰੀ ਜਾਂਦੀ ਹੈ, ਡੋਲੀ ਵਿੱਚ ਨਵ ਵਿਆਹੀ ਲੜਕੀ ਨੂੰ ਬਿਠਾਇਆ ਹੋਇਆ ਹੈ। ਉੱਥੇ ਕਾ ਕੇ ਥੋੜ੍ਹੀ ਦੇਰ ਲਈ ਵਿਸ਼ਰਾਮ ਵਾਸਤੇ, ਕਿਉਂਕਿ ਜਿਨ੍ਹਾਂ ਨੇ ਡੋਲੀ ਚੁੱਕੀ ਹੁੰਦੀ ਕੁਹਾਰ ਮੋਢਾ ਬਦਲਦੇ ਨੇ, ਥੋੜ੍ਹਾ ਆਰਾਮ ਕਰਦੇ ਨੇ। ਅੰਮ੍ਰਿਤ ਵੇਲਾ ਹੋ ਗਿਆ, ਬਰਾਤ ਉੱਥੇ ਰੁਕ ਗਈ। ਤਾਂ ਡੋਲੀ ਵਿੱਚ ਬੈਠੀ ਬੱਚੀ ਦੇ ਕੰਨਾਂ ਵਿੱਚ ਆਵਾਜ਼ ਪਈ ਹੈ, ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ, ਆਵਾਜ਼ ਆ ਰਹੀ ਹੈ। ਜਦੋਂ ਉਹ ਕੰਨਾਂ ਵਿੱਚ ਆਵਾਜ਼ ਪਈ ਕਿ ਸਿੰਮਲ ਰੁੱਖ ਸਰਾਏ ਰਾ ਅਤ ਦੀਰਗਤ ਮੁੱਚ, ਓਏ ਜੇ ਆਵੇ ਆਸ ਕਰ ਜਾਏ ਨਿਰਾਸੈ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਆਵਾਜ਼ ਕੰਨਾਂ 'ਚ ਪੈ ਰਹੀ ਹੈ। ਪੌੜੀ ਖਸਮੇ ਕਰੇ ਬਰਾਬਰੀ ਫਿਰ ਗੈਰ ਤੰਦਰ ਪਾਏ। ਉਹ ਜਦੋਂ ਆਵਾਜ਼ ਸੁਣੀ ਤੇ ਡੋਲੀ ਵਿੱਚ ਬੈਠੀ ਬੱਚੀ ਦੇ ਮਨ 'ਚ ਆਇਆ, ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਕੀਰਤਨ ਹੋ ਰਿਹਾ ਹੈ, ਜ਼ਰੂਰ ਇੱਥੇ ਗੁਰੂ ਸਾਹਿਬ ਵਿਰਾਜਮਾਨ ਹੋਣਗੇ। ਜਿੰਨੀ ਦੇਰ ਬਰਾਤ ਨੇ ਰੁਕਣਾ, ਮੈਂ ਸੰਗਤ ਵਿੱਚ ਜਾਵਾਂ, ਸ਼ਾਇਦ ਗੁਰੂ ਸਾਹਿਬ ਦੇ ਦਰਸ਼ਨ ਹੋ ਜਾਣ। ਤੇ ਸਾਧ ਸੰਗਤ, ਉਹਨੂੰ ਪਤਾ ਸੀ ਇਸ ਇਲਾਕੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਿਚਰਦੇ ਨੇ। ਉਹਨੇ ਡੋਲੀ ਚੋਂ ਬਾਹਰ ਮੂੰਹ ਕੱਢ ਕੇ ਆਪਣੇ ਘਰ ਵਾਲੇ ਨੂੰ ਆਵਾਜ਼ ਦਿੱਤੀ, ਜੀ ਮਾੜੀ ਜਿਹੀ ਗੱਲ ਸੁਣਿਓ। ਉਹ ਨੇੜੇ ਹੋਇਆ, ਆਪਣੇ ਘਰ ਵਾਲੀ ਨੂੰ ਹੱਥ ਜੋੜ ਕੇ ਘਰ ਵਾਲੇ ਨੂੰ ਕਹਿੰਦੀ ਹੈ, ਭਾਈ ਸਾਧੂ ਨੂੰ, ਜੀ ਅੱਜ ਜਿੱਥੋਂ ਕੀਰਤਨ ਦੀ ਆਵਾਜ਼ ਆ ਰਹੀ, ਜਿੰਨੀ ਦੇਰ ਬਰਾਤ ਰੁਕੀ ਆਪਾਂ ਮੱਥਾ ਟੇਕ ਆਈਏ, ਜਿੰਨੀ ਦੇਰ ਬਰਾਤ ਰੁਕੀ ਆਪਾਂ ਸੰਗਤ ਵਿੱਚ ਆਈਏ। ਉਹਨੇ ਕਿਹਾ ਚਲੋ ਠੀਕ ਹੈ। ਹੁਣ ਉਹ ਦੋਵੇਂ ਜਣੇ ਤੁਰ ਪਏ। ਨਵ ਵਿਆਹੀ ਜੋੜੀ ਹੈ, ਪੁਸ਼ਾਕ ਨਵ ਵਿਆਹੇ ਕੱਪੜੇ ਪਾਏ ਹੋਏ ਨੇ, ਹੱਥ ਵਿੱਚ ਕਿਰਪਾਨ ਭਾਈ ਸਾਧੂ ਨੇ ਪਕੜੀ ਹੈ। ਜਦੋਂ ਦੋਵੇਂ ਜਣੇ ਚਲੇ ਗਏ, ਦੀਵਾਨ ਸਜਿਆ, ਸੰਗਤ ਬੈਠੀ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤਖਤ ਸਿੰਘਾਸਨ ਤੇ ਬੈਠੇ ਨੇ। ਆਉਂਦਿਆਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚਰਨਾਂ 'ਚ ਮੱਥਾ ਟੇਕਿਆ, ਦਰਸ਼ਨ ਕਰਦਿਆਂ ਤਨ ਮਨ ਨਿਹਾਲ ਹੋਇਆ, ਸਾਹਮਣੇ ਬਹਿ ਗਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਦੋਂ ਅੱਖਾਂ ਖੋਲ੍ਹੀਆਂ, ਨੇਤਰ ਖੋਲ੍ਹੇ ਤੇ ਵੇਖਦੇ ਕੀ ਨੇ, ਸਾਹਮਣੇ ਨਵ ਵਿਆਹਿਆ ਜੋੜਾ ਬੈਠਾ। ਕਿਉਂਕਿ ਕੱਪੜਿਆਂ ਤੋਂ ਪਤਾ ਲੱਗ ਜਾਂਦਾ ਵੀ ਬੱਚਿਆਂ ਦਾ ਵਿਆਹ ਹੁਣੇ ਹੋਇਆ ਆ, ਹੁਣੇ ਬੱਚੇ ਮੱਥਾ ਟੇਕ ਕੇ ਗਏ ਨੇ। ਉਂਝ ਲੜਕੀ ਲੜਕਾ ਕੋਈ ਆਉਂਦੇ ਪਤਾ ਨਹੀਂ ਲੱਗਦਾ, ਉਹਨਾਂ ਦੀ ਪੁਸ਼ਾਕ ਤੋਂ ਪਤਾ ਲੱਗਦਾ ਵਿਆਹੇ ਨੇ।
ਜਦੋਂ ਦੋਵੇਂ ਜਣੇ ਮੋਹਰੇ ਬੈਠਿਆਂ ਵੇਖੇ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਨੇਤਰ ਖੋਲੇ, ਨਵ ਵਿਆਹਿਆ ਜੋੜਾ ਬੈਠਾ। ਜਿਵੇਂ ਸ਼ਬਦ ਦੀ ਸਮਾਪਤੀ ਹੋਈ, ਹਜ਼ੂਰ ਨੇ ਬੜੇ ਪਿਆਰ ਨਾਲ ਬੋਲ ਕੇ ਕਿਹਾ, ਬੇਟੇ ਤੁਸੀਂ ਕਿੱਥੋਂ ਆਏ ਹੋ? ਉਹਨਾਂ ਹੱਥ ਜੋੜ ਕੇ ਕਿਹਾ, ਜੀ ਬਰਾਤ ਲੰਘ ਰਹੀ ਸੀ, ਬਰਾਤ ਜਰਨੈਲੀ ਸੜਕ ਤੇ ਬੈਠੀ ਹੈ, ਅਸੀਂ ਮੱਥਾ ਟੇਕਣ ਆ ਗਏ। ਤੇ ਉਹ ਬੱਚੀ ਨੇ ਕਿਹਾ, ਜੀ ਮੈਂ ਭਾਈ ਆਕਲ ਦੀ ਲੜਕੀ ਹਾਂ, ਮੇਰੇ ਪਿਤਾ ਦਾ ਨਾਮ ਭਾਈ ਆਕਲ ਹੈ, ਗੁਰੂ ਰਾਮਦਾਸ ਮਹਾਰਾਜ ਤੋਂ ਸਿੱਖੀ ਧਾਰਨ ਕੀਤੀ, ਪਰ ਕਦੇ ਸਬੱਬ ਨਹੀਂ ਬਣਿਆ ਮੈਂ ਤੁਹਾਡੇ ਚਰਨਾਂ 'ਚ ਆਵਾਂ। ਹੇ ਪਾਤਸ਼ਾਹ, ਹੁਣ ਮੈਂ ਜਿਨ੍ਹਾਂ ਦੇ ਵਿਆਹੀ ਜਾ ਰਹੀ ਹਾਂ, ਸਖੀ ਸਰਵਰ ਦੀ ਪੂਜਾ ਕਰਨ ਵਾਲੇ ਨੇ, ਪਾਤਸ਼ਾਹ ਕਿਰਪਾ ਕਰਿਓ ਮੇਰੇ ਤੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖੁਸ਼ ਹੋ ਕੇ ਬੋਲੇ, ਕਹਿੰਦੇ ਧੀਏ ਅੱਜ ਤੁਹਾਡਾ ਵਿਆਹ ਦਾ ਦਿਨ ਹੈ, ਅੱਜ ਤੁਹਾਡਾ ਵਿਆਹ ਆਨੰਦ ਕਾਰਜ ਦਾ ਦਿਨ ਹੈ, ਬੇਟੇ ਅੱਜ ਜੋ ਤੁਸੀਂ ਮੰਗੋਗੇ ਧੀਏ ਉਹ ਤੁਹਾਨੂੰ ਦੇ ਦੇਣਾ। ਮੈਂ ਕਈ ਵਾਰ ਇਹ ਲਾਈਵ ਕਥਾ ਤੋਂ ਕਿਹਾ, ਸਿੱਖ ਦੀ ਜ਼ਿੰਦਗੀ ਵਿੱਚ ਦੋ ਦਿਨ ਐਸੇ ਆਉਂਦੇ ਨੇ, ਉਦਣ ਜੋ ਗੁਰੂ ਕੋਲੋਂ ਮੰਗ ਲਓ ਅਨਕੰਡੀਸ਼ਨਲ ਮਿਲਦਾ। ਪਹਿਲਾਂ ਕੰਡੀਸ਼ਨ ਹੈ ਵੀ ਸੇਵਾ ਕਰੋ, ਸੇਵਾ ਥੋੜੀ ਮੰਗਣ ਬਹੁਤਾ। ਸਤ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਸੇਵਾ ਕਰੋਗੇ ਗੁਰੂ ਪ੍ਰਸੰਨ ਹੁੰਦਾ। ਦੋ ਦਿਨ ਇਦਾਂ ਦੇ ਨੇ ਜਿੱਦਣ ਕੋਈ ਸੇਵਾ ਦੀ ਲੋੜ ਨਹੀਂ, ਜੋ ਸੱਚੇ ਦਿਲੋਂ ਮੰਗ ਲਓਗੇ ਉਹ ਮਿਲਦਾ ਹੈ, ਪਰ ਬਿਨਾਂ ਭਾਗਾਂ ਤੋਂ ਮੰਗਿਆ ਵੀ ਨਹੀਂ ਜਾਂਦਾ। ਉਹ ਦੋ ਦਿਨ ਕਿਹੜੇ ਨੇ? ਇੱਕ ਦਿਨ ਉਹ ਹੈ ਜਿੱਦਣ ਕੋਈ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਛਕਦਾ ਹੈ, ਉਦਣ ਜੋ ਅੰਮ੍ਰਿਤ ਛਕ ਕੇ ਗੁਰੂ ਕੋਲੋਂ ਮੰਗ ਲਏ ਉਹ ਗੁਰੂ ਨੂੰ ਉਹ ਸਿੱਖ ਦੀ ਝੋਲੀ ਪਾਉਣਾ ਪੈਂਦਾ। ਇਹ ਇਤਿਹਾਸ ਦੀ ਸਤਰ ਹੈ। ਦੂਸਰਾ ਦਿਨ ਆਨੰਦ ਕਾਰਜ ਦਾ ਹੈ, ਜਿੱਦਣ ਬੱਚੇ ਬੱਚੀ ਦੇ ਆਨੰਦ ਕਾਰਜ ਹੁੰਦੇ ਨੇ, ਚਾਰ ਲਾਵਾਂ ਹੁੰਦੀਆਂ ਨੇ, ਉਦਣ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਚੋਂ ਬੱਚਾ ਬੱਚੀ ਸੱਚੇ ਮਨ ਨਾਲ ਮਨ 'ਚ ਧਾਰ ਕੇ ਮੰਗ ਲੈਣ, ਉਹ ਗੁਰੂ ਨੂੰ ਦੇਣਾ ਪੈਂਦਾ ਹੈ। ਪਰ ਸਾਧ ਸੰਗਤ, ਅਸੀਂ ਲੋਕਾਂ ਨੇ ਆਨੰਦ ਕਾਰਜ ਨੂੰ ਮਜ਼ਾਕ ਬਣਾ ਦਿੱਤਾ ਹੈ। ਮਾਫ ਕਰਿਓ, ਛੇ ਮਹੀਨੇ ਵਿਆਹ ਦੀ ਤਿਆਰੀ ਨੂੰ ਕਰਦੇ ਨੇ ਲੋਕ, ਕਾਰਡ ਛਪਾਉਣਗੇ, ਪੈਲਸ ਕਰਨਗੇ, ਹਲਵਾਈ ਬੁੱਕ ਕਰਨਗੇ, ਕੈਟਰਿੰਗ ਬੁੱਕ ਕਰਨਗੇ, ਟੈਂਟ ਬੁੱਕ ਕਰਨਗੇ, ਮੂਵੀ ਵਾਲੇ ਮੁੱਕ ਕਰ ਬੁੱਕ ਕਰਨਗੇ। ਲਓ ਜੀ ਸਟੂਡੀਓ ਵਾਲੇ ਕਹਿ ਲਏ ਨੇ, ਹਲਵਾਈ ਕਹਿ ਲਏ ਨੇ, ਟੈਂਟ ਵਾਲਾ ਕਹਿ ਲਿਆ, ਗੁਰਦੁਆਰੇ ਲਿਖਾ ਦਿੱਤਾ ਜੀ। ਛੇ ਮਹੀਨੇ ਤਿਆਰੀ ਨੂੰ ਲੱਗਦੇ ਨੇ, ਤੇ ਜਦੋਂ ਆਨੰਦ ਕਾਰਜ ਦਾ ਵਕਤ ਆਉਂਦਾ ਫਿਰ ਲੋਕੀ ਲੇਟ ਹੋ ਕੇ ਜਾ ਕੇ ਕਹਿਣਗੇ, ਭਾਈ ਸਾਹਿਬ ਬੜੇ ਲੇਟ ਆ, ਛੇਤੀ ਕਰ ਦਿਓ, ਵੀਹਾਂ ਮਿੰਟਾਂ 'ਚ। ਉਹ ਵੀ ਸਵੇਰ ਦੇ ਬੈਠੇ ਹੁੰਦੇ ਨੇ ਕੜਾਹ ਪ੍ਰਸ਼ਾਦ ਬਣਾ ਕੇ, ਅਗਲੇ ਵੀ ਕਹਿੰਦੇ ਅਸੀਂ ਤਾਂ ਸਵੇਰ ਦੇ ਬੈਠੇ ਭਾਈ, ਕੋਈ ਗੱਲ ਨਹੀਂ, ਵੀਹ ਮਿੰਟ ਉਹ ਵੀ ਫਿਰ ਲਾਵਾਂ ਕਰਾ ਕੇ ਭੇਜ ਦਿੰਦੇ ਨੇ। ਜਿਸ ਆਨੰਦ ਕਾਰਜ ਦੀ ਤਿਆਰੀ ਛੇ ਮਹੀਨੇ ਤੋਂ ਹੋ ਰਹੀ ਹੈ, ਘੱਟੋ ਘੱਟ ਉਹਦੇ ਵਾਸਤੇ ਡੇਢ ਦੋ ਘੰਟੇ ਚਾਹੀਦੇ ਨੇ। ਇਹ ਮੈਂ ਤੁਹਾਨੂੰ ਬੇਨਤੀ ਕਰਾਂਗਾ, ਗੁਰਦੁਆਰਿਆਂ 'ਚ ਵਿਆਹ ਕਰਨਾ ਸ਼ੁਰੂ ਕਰੋ।
ਲੋਕਾਂ ਨੂੰ ਮੁਫਤ ਵਿੱਚ ਪਕੌੜੇ ਨਾ ਖਿਲਾ ਖਿਲਾ ਕੇ ਛੱਤੀ ਪ੍ਰਕਾਰ ਦੇ ਭੋਜਨ ਭੇਜੋ। ਉਹਨਾਂ ਨੂੰ ਸੱਦਿਆ ਤੇ ਸਾਰੀ ਸੰਗਤ ਲੰਗਰ ਛਕ ਕੇ ਵਧੀਆ ਪਾਓ ਭੋਜਨ, ਅੱਠ ਦਸ ਪ੍ਰਕਾਰ ਦੇ ਭਾਵੇਂ ਪਕੌੜੇ ਬਣਾਓ, ਇਹ 'ਚ ਮਾੜੀ ਗੱਲ ਨਹੀਂ ਕੋਈ, ਪਰ ਸਾਰੇ ਜਣੇ ਛਕ ਕੇ ਲੰਗਰ ਗੁਰੂ ਦਰਬਾਰ ਵਿੱਚ ਆਉਣ, ਸੰਗਤ ਸਜੀ ਹੋਵੇ, ਆਨੰਦ ਕਾਰਜ ਹੋਣ, ਉਹ ਸੰਗਤ ਚਿੱਤ ਜੋੜ ਕੇ ਅਰਦਾਸ ਕਰੇ ਉਹਨਾਂ ਬੱਚਿਆਂ ਲਈ ਜਿਹੜੇ ਤੁਹਾਡੇ ਬੱਚਿਆਂ ਦੇ ਵਿਆਹ ਤੇ ਆਏ ਨੇ, ਅਸੀਸ ਤਾਂ ਦੇ ਕੇ ਜਾਣ ਅੰਦਰੋਂ। ਕੱਪੜਿਆਂ ਬਾਰੇ ਤਾਂ ਹੁਣ ਆਪਾਂ ਲਿਖਣ ਲੱਗ ਪਏ ਕਾਰਡਾਂ ਉੱਤੇ ਵੀ ਕੱਪੜੇ ਦਾ ਲੈਣ ਦੇਣ ਨਹੀਂ ਕੀਤਾ ਜਾਏਗਾ, ਇਹ ਵੀ ਨਾਲ ਲਿਖੋ। ਸਾਰਿਆਂ ਨੂੰ ਕੰਪਲਸਰੀ ਜ਼ਰੂਰੀ ਹੈ ਉਹ ਗੁਰਦੁਆਰੇ ਆਨੰਦ ਕਾਰਜ ਦੇ ਟਾਈਮ ਤੇ ਸਾਰੇ ਪਹੁੰਚਣ, ਇਹ ਲਿਖੋ। ਨਹੀਂ ਤਾਂ ਦੋਵਾਂ ਪਰਿਵਾਰਾਂ ਦੇ ਸੱਤ ਸੱਤ ਪੰਜ ਪੰਜ ਬੰਦੇ ਹੁੰਦੇ ਲਾਵਾਂ ਤੇ, ਬਾਕੀ ਸਾਰੀ ਦੁਨੀਆ ਘੜਮੱਸ ਪਿਆ ਹੁੰਦਾ ਪੈਲਸਾਂ ਵਿੱਚ, ਤੁਹਾਨੂੰ ਪਤਾ ਹੀ ਹੈ। ਉੱਥੇ ਸਟਾਲ ਲੱਗੇ ਨੇ ਦਸ ਤਰ੍ਹਾਂ ਦੇ, ਔਰ ਲੋਕੀ ਫਿਰ ਸ਼ਗਨ ਪੂਰਾ ਕਰਦੇ ਨੇ, ਭਾਵੇਂ ਗੋਲ ਗੱਪਿਆਂ ਤੋਂ ਬਾਅਦ ਆਈਸਕ੍ਰੀਮ ਖਾਣੀ ਪਵੇ ਸ਼ਗਨ ਪੂਰਾ ਕਰਨਗੇ, ਦਵਾਈਆਂ ਭਾਵੇਂ ਲੈ ਲੈਣ ਬਾਅਦ 'ਚ ਜਾ ਕੇ। ਇੱਕ ਪਾਸੇ ਆਈਸਕ੍ਰੀਮ ਲੱਗੀ ਹੈ, ਗੋਲ ਗੱਪੇ ਵੀ ਲੱਗੇ ਨੇ, ਟਿੱਕੀਆਂ ਵੀ ਲੱਗੀਆਂ, ਭਟੂਰੇ ਛੋਲੇ ਲੱਗੇ ਨੇ, ਸਭ ਕੁਝ ਖਾਣਗੇ, ਭਾਵੇਂ ਦਵਾਈ ਲੈਣੀ ਪਵੇ, ਕਿਉਂ? ਸ਼ਗਨ 'ਚ ਪੂਰਾ ਕਰਨਾ। ਇਹ ਤੌਰ ਤਰੀਕੇ ਸਾਨੂੰ ਬਦਲਣੇ ਪੈਣਗੇ। ਗੁਰਦੁਆਰਿਆਂ 'ਚ ਵਿਆਹ ਕਰੋ। ਆ ਥੋੜ੍ਹੇ ਮਹੀਨੇ ਪਹਿਲਾਂ ਮੈਂ ਬਾਬਾ ਜੀ ਦੇ ਸਥਾਨ ਤੇ ਇੱਕ ਆਨੰਦ ਕਾਰਜ ਸ਼ਾਦੀ ਤੇ ਆਇਆ, ਇੱਦਾਂ ਪੂਰਾ ਹਾਲ ਭਰਿਆ ਹੋਇਆ ਸੀ ਲਾਵਾਂ, ਲੜਕੇ ਲੜਕੀ ਬਾਰੇ ਪੂਰਾ ਹਾਲ ਭਰਿਆ ਹੋਇਆ ਸੀ, ਔਰ ਡੇਢ ਪੌਣੇ ਦੋ ਘੰਟੇ ਆਨੰਦ ਕਾਰਜ ਲਾਵਾਂ ਹੋਈਆਂ। ਉਹਨੂੰ ਕਹਿੰਦੇ ਨੇ ਆਨੰਦ ਕਾਰਜ, ਜਿੱਥੇ ਬੱਚਿਆਂ ਨੇ ਗੁਰੂ ਕੋਲ ਬਹਿ ਕੇ ਚਿੱਤ ਜੋੜਿਆ, ਬਾਣੀ ਸੁਣੀ, ਕਥਾ ਕੀਰਤਨ ਸੁਣਿਆ, ਸਾਰੀ ਸੰਗਤ ਨੇ ਚਿੱਤ ਜੋੜ ਕੇ ਅਰਦਾਸ ਕੀਤੀ ਉਹਨਾਂ ਬੱਚਿਆਂ ਲਈ, ਇਹਨੂੰ ਕਹਿੰਦੇ ਆਨੰਦ ਕਾਰਜ। ਅੱਜ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖੁਸ਼ ਹੋ ਗਏ, ਕਹਿੰਦੇ ਬੇਟੇ ਅੱਜ ਤੁਹਾਡਾ ਆਨੰਦ ਕਾਰਜ ਦਾ ਦਿਨ ਹੈ, ਅੱਜ ਤੁਹਾਡਾ ਵਿਆਹ ਸ਼ਾਦੀ ਦਾ ਦਿਨ ਹੈ, ਪੁੱਤਰ ਜੋ ਮੰਗੋ ਤੁਹਾਨੂੰ ਦੇ ਦੇਣਾ। ਤੇ ਦੋਵਾਂ ਜੀਆਂ ਨੇ ਹੱਥ ਜੋੜ ਕੇ ਖਲੋ ਗਏ। ਉਹ ਭਾਈ ਸਾਧੂ ਤੇ ਉਹਦੇ ਘਰ ਵਾਲੀ ਨੇ ਪਤਾ ਕੀ ਮੰਗਿਆ? ਕਹਿੰਦੇ ਸੱਚੇ ਪਾਤਸ਼ਾਹ ਬਸ ਸਿੱਖੀ ਬਖਸ਼ ਦਿਓ। ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜੇ ਤੁਸੀਂ ਕਹਿੰਦੇ ਨਾ ਜੋ ਮੰਗੋ ਦੇ ਦੇਣਾ, ਮਹਾਰਾਜ ਸਾਨੂੰ ਸਿੱਖੀ ਬਖਸ਼ ਦਿਓ, ਇਹ ਸਭ ਤੋਂ ਵੱਡਾ ਦਾਨ ਹੈ। ਜਦੋਂ ਦੋਵਾਂ ਨੇ ਕਿਹਾ